ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਮੇਰੇ ਚੈਨਲ Cooking of punjab ਤੇ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਸੋਇਆਬੀਨ ਪੁਲਾਓ ਦੀ ਰੈਸਪੀ ਸ਼ੇਅਰ ਕਰਾਂਗੇ। ਇਹ ਪੁਲਾਓ ਤੁਸੀਂ ਦਹੀਂ ਜਾਂ ਇਸ ਨੂੰ ਦਹੀਂ ਤੋਂ ਬਗੈਰ ਸਿੰਪਲ ਵੀ ਖਾ ਸਕਦੇ ਹੋ। ਇੱਧਰ ਮੈਂ 1 ਕੱਪ ਚੌਲਾਂ ਦਾ ਲੈ ਲਿਆ, 1 ਕੱਪ ਸੋਇਆਬੀਨ ਬੜੀਆਂ ਦਾ। ਤੁਸੀਂ ਚੌਲ ਜਿਹੜੇ ਮਰਜ਼ੀ ਲੈ ਸਕਦੇ ਹੋ। ਮੈਂ ਬਾਸਮਤੀ ਦਾ ਟੋਟਾ ਲਿਆ, ਜਿਹੜੇ ਮੈਂ ਘਰ ਵਿੱਚ ਵਰਤਦੀ ਹਾਂ। ਹੁਣ ਮੈਂ ਇੱਧਰ ਇੱਕ ਗੈਸ 'ਤੇ ਪੈਨ ਰੱਖ ਲਿਆ, ਇਸ ਵਿੱਚ ਮੈਂ ਪਾਣੀ ਪਾ ਲਿਆ ਹੈ। ਪਾਣੀ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਫਿਰ ਇਸ ਵਿੱਚ 1 ਕੱਪ ਸੋਇਆਬੀਨ ਦਾ ਪਾਵਾਂਗੇ। ਸੋਇਆਬੀਨ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਲਾ ਦੇਵਾਂਗੇ। ਸੋਇਆਬੀਨ ਨੂੰ ਆਪਾਂ ਉਦੋਂ ਤੱਕ ਪਕਾਉਣਾ ਹੈ ਜਦ ਤੱਕ ਕਿ ਸੋਇਆਬੀਨ ਆਪਣੀ ਚੰਗੀ ਤਰ੍ਹਾਂ ਸੋਫਟ ਨਹੀਂ ਹੋ ਜਾਂਦੀ। ਹੁਣ ਦੋ ਤਿੰਨ ਉਬਾਲੀਆਂ ਆ ਗਈਆਂ ਹਨ। ਸੋਇਆਬੀਨ ਆਪਣੀ ਚੰਗੀ ਤਰ੍ਹਾਂ ਸੋਫਟ ਹੋ ਗਈ ਹੈ ਅਤੇ ਆਕਾਰ ਵਿੱਚ ਇਹ ਵੱਡੀ ਹੋ ਗਈ। ਹੁਣ ਮੈਂ ਗੈਸ ਦੀ ਫਲੇਮ ਨੂੰ ਬੰਦ ਕਰ ਦੇਵਾਂਗੀ ਅਤੇ ਇਸ ਨੂੰ ਮੈਂ ਚੰਗੀ ਤਰ੍ਹਾਂ ਛਾਣ ਲਵਾਂਗੀ ਅਤੇ ਠੰਡਾ ਹੋਣ ਲਈ ਰੱਖ ਦੇਵਾਂਗੀ। ਇੱਧਰ ਚੌਲਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਸੰਵਾਰ ਕੇ 15 ਮਿੰਟ ਲਈ ਭਿਉਂ ਕੇ ਰੱਖ ਦਿੱਤਾ ਸੀ। ਦੂਸਰੇ ਗੈਸ 'ਤੇ ਮੈਂ 2-2.5 ਲੀਟਰ ਪਾਣੀ ਨੂੰ ਚੰਗੀ ਤਰ੍ਹਾਂ ਗਰਮ ਕਰ ਲਿਆ ਹੈ। ਹੁਣ ਇਸ ਵਿੱਚ ਸਾਰੇ ਚੌਲ ਪਾ ਦੇਵਾਂਗੇ। ਚੌਲ ਪਾ ਕੇ ਇਸ ਨੂੰ ਲਗਾਤਾਰ ਚੰਗੀ ਤਰ੍ਹਾਂ ਚਲਾ ਲੈਣਾ ਹੈ। ਫਿਰ ਇਸ ਵਿੱਚ ਟੇਸਟ ਦੇ ਅਕੋਰਡਿੰਗ ਨਮਕ ਪਾ ਲੈਣਾ ਹੈ। ਮੈਂ ਇਸ ਵਿੱਚ 1 ਚਮਚ ਨਮਕ ਪਾ ਰਹੀ ਹਾਂ। ਨਮਕ ਪਾਉਣ ਨਾਲ ਚੌਲਾਂ ਵਿੱਚ ਚੰਗੀ ਤਰ੍ਹਾਂ ਨਮਕ ਰਚ ਜਾਵੇਗਾ। ਹੁਣ ਇਸ ਨੂੰ ਲਗਾਤਾਰ ਚਲਾਉਂਦੇ ਹੋਏ ਉਬਾਲੀ ਦਵਾ ਲੈਣੀ ਹੈ ਜਦ ਤੱਕ ਕਿ ਚੌਲ ਆਪਣੇ ਚੰਗੀ ਤਰ੍ਹਾਂ ਪੱਕ ਨਹੀਂ ਜਾਂਦੇ। ਇੱਧਰ ਆਪਣੀਆਂ ਬੜੀਆਂ ਵੀ ਚੰਗੀ ਤਰ੍ਹਾਂ ਠੰਡੀਆਂ ਹੋ ਗਈਆਂ ਹਨ। ਇਸ ਨੂੰ ਮੈਂ ਠੰਡੇ ਪਾਣੀ ਨਾਲ ਧੋ ਲਿਆ ਸੀ। ਹੁਣ ਇਸ ਨੂੰ ਚੰਗੀ ਤਰ੍ਹਾਂ ਘੁੱਟ ਕੇ ਨਿਚੋੜ ਲੈਣਾ ਹੈ, ਸਾਰਾ ਪਾਣੀ ਇਸ ਦਾ ਕੱਢ ਲੈਣਾ ਹੈ। ਇਸ ਨੂੰ ਮੈਂ ਇੱਕ ਬਰਤਨ ਵਿੱਚ ਰੱਖ ਲਵਾਂਗੀ ਅਤੇ ਸਾਰਾ ਪਾਣੀ ਇਸੇ ਤਰ੍ਹਾਂ ਨਿਚੋੜ ਲਵਾਂਗੇ। ਬੜੀਆਂ ਨੂੰ ਮੈਂ ਚੰਗੀ ਤਰ੍ਹਾਂ ਨਿਚੋੜ ਲਿਆ ਹੈ। ਹੁਣ ਗੈਸ 'ਤੇ ਮੈਂ ਇੱਕ ਪੈਨ ਰੱਖ ਲਿਆ ਹੈ। ਇਸ ਵਿੱਚ ਇੱਕ ਵੱਡਾ ਚਮਚ ਤੇਲ ਦਾ ਪਾਵਾਂਗੇ। ਤੁਸੀਂ ਤੇਲ ਜਿਹੜਾ ਮਰਜ਼ੀ ਵਰਤ ਸਕਦੇ ਹੋ। ਮੈਂ ਰਿਫਾਈਂਡ ਆਇਲ ਪਾਇਆ ਹੈ। ਆਇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ। ਹੁਣ ਇਸ ਵਿੱਚ ਬੜੀਆਂ ਨੂੰ ਪਾਵਾਂਗੇ। ਬੜੀਆਂ ਨੂੰ ਆਪਾਂ ਉਦੋਂ ਤੱਕ ਫਰਾਈ ਕਰਨਾ ਹੈ ਜਦੋਂ ਤੱਕ ਕਿ ਬੜੀਆਂ ਉੱਤੇ ਥੋੜ੍ਹਾ ਜਿਹਾ ਬਰਾਊਨ ਕਲਰ ਨਹੀਂ ਆ ਜਾਂਦਾ। ਲਓ ਜੀ, ਬੜੀਆਂ ਆਪਣੀਆਂ ਚੰਗੀ ਤਰ੍ਹਾਂ ਫਰਾਈ ਹੋ ਗਈਆਂ ਹਨ 2 ਮਿੰਟ। ਹੁਣ ਮੈਂ ਇਹਨਾਂ ਨੂੰ ਇੱਕ ਪਲੇਟ ਵਿੱਚ ਕੱਢ ਲਵਾਂਗੀ। ਇੱਧਰ ਆਪਣੇ ਚੌਲਾਂ ਨੂੰ ਵੀ ਪੱਕਦਿਆਂ ਨੂੰ 10 ਮਿੰਟ ਹੋ ਗਏ ਹਨ। ਚੌਲ ਆਪਣੇ ਚੰਗੀ ਤਰ੍ਹਾਂ ਉਬਲ ਕੇ ਤਿਆਰ ਹਨ। ਹੁਣ ਮੈਂ ਇਹਨਾਂ ਨੂੰ ਇੱਕ ਛਾਨਣੀ ਵਿੱਚ ਪਾ ਕੇ ਚੰਗੀ ਤਰ੍ਹਾਂ ਇਸ ਦਾ ਪਾਣੀ ਨਿਚੋੜ ਦੇਵਾਂਗੀ ਅਤੇ ਚੌਲਾਂ ਨੂੰ ਛਾਣ ਲਵਾਂਗੀ। ਇਸ ਤਰ੍ਹਾਂ ਚੌਲ ਉਬਾਲ ਕੇ ਪਾਉਣ ਨਾਲ ਚੌਲਾਂ ਦੀ ਬੈ ਸਾਰੀ ਨਿਕਲ ਜਾਂਦੀ ਹੈ ਅਤੇ ਚੌਲ ਆਪਣੇ ਬਹੁਤ ਹੀ ਸੋਫਟ ਹੋ ਜਾਂਦੇ ਹਨ ਅਤੇ ਇਕੱਲੇ ਇਕੱਲੇ ਬਣਦੇ ਹਨ। ਚੌਲ ਮੈਂ ਚੰਗੀ ਤਰ੍ਹਾਂ ਨਿਚੋੜ ਲਏ ਹਨ। ਇੱਧਰ ਮੈਂ ਕੁਝ ਖੜੇ ਮਸਾਲੇ ਲੈ ਲਏ, ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ, ਇੱਕ ਬੜੀ ਇਲਾਇਚੀ ਅਤੇ ਇੱਕ ਦਾਲਚੀਨੀ ਦਾ ਟੁਕੜਾ, ਥੋੜ੍ਹਾ ਜਿਹਾ ਜੀਰਾ।
ਇੱਧਰ ਮੈਂ ਤਿੰਨ ਚਾਰ ਹਰੀਆਂ ਮਿਰਚਾਂ ਨੂੰ ਬਰੀਕ ਕੱਟ ਲਿਆ, ਇੱਕ ਲਾਲ ਟਮਾਟਰ ਲੰਬੇ ਪੀਸਾਂ 'ਚ ਕੱਟ ਲਿਆ ਅਤੇ ਦੋ ਤਿੰਨ ਪਿਆਜ਼ਾਂ ਨੂੰ ਲੰਬੇ ਪੀਸਾਂ 'ਚ ਅਤੇ ਅੱਧਾ ਚਮਚ ਦਹੀਂ ਦਾ। ਇੱਧਰ ਪੈਨ ਵਿੱਚ ਮੈਂ ਉਸੇ ਪੈਨ ਵਿੱਚ ਇੱਕ ਕੜਛੀ ਰਿਫਾਇੰਡ ਆਇਲ ਦੀ ਪਾ ਲਈ। ਆਇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ। ਹੁਣ ਇਸ ਵਿੱਚ ਇੱਕ ਚਮਚ ਜੀਰੇ ਦਾ ਪਾਵਾਂਗੇ ਅਤੇ ਸਾਰੇ ਖੜੇ ਮਸਾਲੇ ਪਾ ਦੇਵਾਂਗੇ। ਜੇਕਰ ਤੁਹਾਡੇ ਕੋਲ ਤੇਜ਼ ਪੱਤਾ ਹੈਗਾ, ਤੁਸੀਂ ਉਹ ਵੀ ਪਾ ਸਕਦੇ ਹੋ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ 2 ਮਿੰਟ ਲਈ ਭੁੰਨ ਲਵਾਂਗੇ। ਫਿਰ ਇਸ ਵਿੱਚ ਪਿਆਜ਼ ਪਾਵਾਂਗੇ। ਪਿਆਜ਼ ਨੂੰ ਪਾ ਕੇ ਵੀ ਚੰਗੀ ਤਰ੍ਹਾਂ ਭੁੰਨ ਲਵਾਂਗੇ। ਪਿਆਜ਼ ਨੂੰ ਆਪਾਂ ਜ਼ਿਆਦਾ ਨਹੀਂ ਭੁੰਨਣਾ, ਇਸ ਦਾ ਕਲਰ ਥੋੜ੍ਹਾ ਜਿਹਾ ਗੁਲਾਬੀ ਹੀ ਰੱਖਣਾ ਹੈ। ਹੁਣ ਇਸ ਵਿੱਚ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਪਾਵਾਂਗੇ। ਤੁਸੀਂ ਮਿਰਚ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ। ਹੁਣ ਇਸ ਨੂੰ ਲਗਾਤਾਰ ਚਲਾਉਂਦੇ ਹੋਏ ਭੁੰਨ ਲੈਣਾ ਹੈ 2 ਮਿੰਟ ਲਈ। ਫਿਰ ਇਸ ਵਿੱਚ ਇੱਕ ਚਮਚ ਨਮਕ ਦਾ ਪਾਵਾਂਗੇ। ਤੁਸੀਂ ਨਮਕ ਧਿਆਨ ਨਾਲ ਪਾਉਣਾ ਹੈ, ਕਿਉਂਕਿ ਜਦੋਂ ਮੈਂ ਚੌਲ ਉਬਾਲੇ ਸੀ, ਉਸ ਵਿੱਚ ਵੀ ਮੈਂ ਨਮਕ ਪਾਇਆ ਸੀ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਨਮਕ ਪਾ ਲੈਣਾ ਹੈ। ਲਓ ਜੀ, ਪਿਆਜ਼ ਨੂੰ ਭੁੰਨਦੇ ਹੋਏ ਨੂੰ 5 ਮਿੰਟ ਹੋ ਗਏ ਹਨ। ਪਿਆਜ਼ ਆਪਣੇ ਥੋੜ੍ਹੇ ਜਿਹੇ ਗੁਲਾਬੀ ਹੋ ਗਏ ਹਨ। ਹੁਣ ਇਸ ਵਿੱਚ ਕੱਟਿਆ ਹੋਇਆ ਟਮਾਟਰ ਪਾਵਾਂਗੇ। ਟਮਾਟਰ ਪਾ ਕੇ ਆਪਾਂ ਟਮਾਟਰ ਨੂੰ ਉਦੋਂ ਤੱਕ ਪਕਾਉਣਾ ਹੈ ਜਦੋਂ ਤੱਕ ਕਿ ਟਮਾਟਰ ਦਾ ਪਾਣੀ ਚੰਗੀ ਤਰ੍ਹਾਂ ਜਲ ਨਹੀਂ ਜਾਂਦਾ। ਟਮਾਟਰ ਨੂੰ ਪੱਕਦੇ ਨੂੰ 2 ਮਿੰਟ ਹੋ ਗਏ। ਹੁਣ ਆਪਾਂ ਇਸ ਵਿੱਚ ਬੇਸਿਕ ਮਸਾਲੇ ਪਾਵਾਂਗੇ। ਇੱਕ ਚਮਚ ਹਲਦੀ ਦਾ ਪਾਵਾਂਗੇ, ਇੱਕ ਚਮਚ ਕਸ਼ਮੀਰੀ ਲਾਲ ਮਿਰਚ, ਇੱਕ ਚਮਚ ਗਰਮ ਮਸਾਲਾ, ਇੱਕ ਚਮਚ ਧਨੀਆ ਪਾਊਡਰ। ਤੁਸੀਂ ਇਸ ਵਿੱਚ ਬਿਰਿਆਨੀ ਮਸਾਲਾ ਵੀ ਪਾ ਸਕਦੇ ਹੋ ਜੇਕਰ ਤੁਹਾਡੇ ਕੋਲ ਹੈਗਾ, ਜਾਂ ਕਿਚਨ ਕਿੰਗ ਮਸਾਲਾ। ਇਸ ਨੂੰ ਚੰਗੀ ਤਰ੍ਹਾਂ ਮਿਲਾ ਦੇਵਾਂਗੇ। ਹੁਣ ਇਸ ਵਿੱਚ ਫਰਾਈ ਕਰੀਆਂ ਹੋਈਆਂ ਬੜੀਆਂ ਪਾਵਾਂਗੇ। ਬੜੀਆਂ ਪਾ ਕੇ ਇਸ ਨੂੰ ਮਿਲਾ ਲਵਾਂਗੇ। ਫਿਰ ਇਸ ਵਿੱਚ ਅੱਧਾ ਕੱਪ ਦਹੀਂ ਦਾ ਪਾ ਲਵਾਂਗੇ। ਦਹੀਂ ਪਾਉਣ ਨਾਲ ਬੜੀਆਂ ਦਾ ਫਲੇਵਰ ਬਹੁਤ ਹੀ ਵਧੀਆ ਆਉਂਦਾ ਹੈ ਅਤੇ ਚੌਲ ਆਪਣੇ ਬਹੁਤ ਹੀ ਟੇਸਟੀ ਬਣਦੇ ਹਨ। ਤੁਸੀਂ ਦਹੀਂ ਖੱਟਾ ਵੀ ਲੈ ਸਕਦੇ ਹੋ। ਮੈਂ ਤਾਜ਼ਾ ਦਹੀਂ ਲਿਆ ਹੈ। ਮੈਂ ਅੱਧਾ ਕੱਪ ਦਹੀਂ ਦਾ ਇਸ ਵਿੱਚ ਪਾ ਦਿੱਤਾ। ਦਹੀਂ ਨੂੰ ਆਪਾਂ ਲਗਾਤਾਰ ਚਲਾਉਂਦੇ ਰਹਿਣਾ ਹੈ ਤਾਂ ਜੋ ਦਹੀਂ ਆਪਣਾ ਫਟ ਨਾ ਜਾਵੇ। ਗੈਸ ਦੀ ਫਲੇਮ ਮੈਂ ਹਾਈ ਹੀ ਰੱਖੀ ਹੈ। ਇਸ ਨੂੰ ਲਗਾਤਾਰ ਚਲਾਉਂਦੇ ਰਹਿਣਾ ਹੈ 5 ਮਿੰਟ ਲਈ। ਫਿਰ ਮੈਂ ਇਸ ਨੂੰ 5 ਮਿੰਟ ਲਈ ਢੱਕ ਕੇ ਰੱਖ ਦੇਵਾਂਗੀ ਤਾਂ ਜੋ ਸਾਰਾ ਦਹੀਂ ਦਾ ਫਲੇਵਰ ਅਤੇ ਮਸਾਲਿਆਂ ਦਾ ਫਲੇਵਰ ਬੜੀਆਂ ਵਿੱਚ ਚੰਗੀ ਤਰ੍ਹਾਂ ਆ ਜਾਵੇ ਅਤੇ ਬੜੀਆਂ ਵਿੱਚ ਦੀ ਚੰਗੀ ਤਰ੍ਹਾਂ ਸੋਫਟ ਹੋ ਜਾਣ। ਲਓ ਜੀ, ਮਸਾਲੇ ਨੂੰ ਪੱਕਦੇ ਨੂੰ 5 ਮਿੰਟ ਹੋ ਗਏ ਹਨ। ਮਸਾਲਾ ਆਪਣਾ ਬਣ ਕੇ ਬਹੁਤ ਹੀ ਵਧੀਆ ਤਿਆਰ ਹੈ। ਇਸਨੇ ਤੇਲ ਅਲੱਗ ਕਰ ਦਿੱਤਾ ਹੈ। ਤੁਸੀਂ ਇਸ ਨੂੰ ਇਸ ਤਰ੍ਹਾਂ ਵੀ ਰੋਟੀ ਜਾਂ ਪਰੌਂਠੇ ਨਾਲ ਖਾ ਸਕਦੇ ਹੋ। ਇਹ ਇਸ ਤਰ੍ਹਾਂ ਵੀ ਬਹੁਤ ਹੀ ਵਧੀਆ ਲੱਗਦੀਆਂ ਹਨ। ਹੁਣ ਇਸ ਵਿੱਚ ਮੈਂ ਸਾਰੇ ਚੌਲ ਪਾ ਦੇਵਾਂਗੀ। ਚੌਲਾਂ ਨੂੰ ਇਸ 'ਚ ਪਾ ਕੇ ਇਸ ਨੂੰ ਹਲਕੇ ਹੱਥ ਨਾਲ ਮਿਲਾਉਂਦੇ ਰਹਿਣਾ ਹੈ ਤਾਂ ਜੋ ਚੌਲ ਆਪਣੇ ਟੁੱਟ ਨਾ ਜਾਣ। ਇਸ ਨੂੰ ਹਲਕੇ ਹੱਥ ਨਾਲ ਹੀ ਮਿਲਾਉਣਾ ਹੈ। ਸਾਰੇ ਚੌਲ ਮੈਂ ਚੰਗੀ ਤਰ੍ਹਾਂ ਇਸ ਵਿੱਚ ਮਿਲਾ ਲਵਾਂਗੀ ਤਾਂ ਜੋ ਸਾਰੇ ਮਸਾਲਿਆਂ ਦਾ ਫਲੇਵਰ ਬੜੀਆਂ ਵਿੱਚ ਆ ਜਾਵੇ। ਸਾਰੇ ਚੌਲ ਮੈਂ ਚੰਗੀ ਤਰ੍ਹਾਂ ਮਿਲਾ ਲਏ ਹਨ। ਹੁਣ ਮੈਂ ਇਸ ਨੂੰ 5 ਮਿੰਟ ਲਈ ਢੱਕ ਕੇ ਮੀਡੀਅਮ ਫਲੇਮ 'ਤੇ ਰੱਖ ਦੇਵਾਂਗੀ ਤਾਂ ਜੋ ਮਸਾਲਿਆਂ ਦਾ ਸਾਰਾ ਫਲੇਵਰ ਇਸ ਵਿੱਚ ਆ ਜਾਵੇ। 5 ਮਿੰਟ ਹੋ ਗਏ ਹਨ। ਹੁਣ ਮੈਂ ਢੱਕਣ ਚੱਕ ਕੇ ਚੌਲਾਂ ਨੂੰ ਚੈੱਕ ਕਰ ਲਵਾਂਗੀ। ਚੌਲ ਆਪਣੇ ਬਹੁਤ ਹੀ ਵਧੀਆ ਬਣੇ ਹਨ ਅਤੇ ਖੁਸ਼ਬੂ ਵੀ ਬਹੁਤ ਵਧੀਆ ਆ ਰਹੀ ਹੈ। ਤੁਸੀਂ ਇਸ ਵਿੱਚ ਬਰੀਕ ਕੱਟਿਆ ਹੋਇਆ ਧਨੀਆ ਪਾ ਸਕਦੇ ਹੋ। ਜੇਕਰ ਤੁਹਾਡੇ ਕੋਲ ਧਨੀਆ ਨਹੀਂ ਹੈਗਾ, ਤੁਸੀਂ ਇਸ ਵਿੱਚ ਕਸੂਰੀ ਮੇਥੀ ਵੀ ਪਾ ਸਕਦੇ ਹੋ। ਮੈਂ ਇਸ ਵਿੱਚ 2 ਚਮਚ ਕਸੂਰੀ ਮੇਥੀ ਦੇ ਪਾਵਾਂਗੀ ਅਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੀ। ਲਓ ਜੀ, ਸੋਇਆਬੀਨ ਪੁਲਾਓ ਬਣ ਕੇ ਆਪਣਾ ਰੈਡੀ ਆ। ਹੁਣ ਮੈਂ ਇਸ ਨੂੰ ਇੱਕ ਪਲੇਟ ਵਿੱਚ ਸਰਵ ਕਰਾਂਗੀ। ਤੁਸੀਂ ਇਸ ਨੂੰ ਦਹੀਂ ਜਾਂ ਤੁਸੀਂ ਇਸ ਨੂੰ ਸਿੰਪਲ ਵੀ ਖਾ ਸਕਦੇ ਹੋ। ਜੇਕਰ ਤੁਹਾਨੂੰ ਮੇਰੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗਦੀ ਹੈ ਤਾਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਵੱਧ ਤੋਂ ਵੱਧ ਲਾਈਕ ਕਰਿਆ ਕਰੋ। ਧੰਨਵਾਦ ਜੀ।